ਹੋਰ ਬਾਈ ਰਾਜੂ, ਕੀ ਹਾਲ ਨੇ?
ਵਧੀਆ ਬਾਈ, ਕਿੱਧਰ ਚੱਲੇ ਅੱਜ?
ਅੱਜ ਬਾਈ ਬਾਲਿਆਂ ਵਾਲੀ ਪਿੰਡ।
ਅੱਛਾ। ਕਿਵੇਂ?
ਲੈਂਟਰ ਆ ਕੋਠੀ ਦਾ।
ਅੱਛਾ।
ਪੂਰਾ ਵਾਹਵਾ ਹੈਗਾ ਏਰੀਆ ਤਿੰਨ ਹਜ਼ਾਰ ਸਕੁਅਰ ਫੁੱਟ, ਤੇ ਅੱਜ ਮੰਨ ਕੇ ਚੱਲ ਪੈਣਾ ਤਿੰਨ ਸੌ ਫੁੱਟ ਦਾ ਡਾਊਨ ਪੋਰਚ ਦਾ ਲੈਂਟਰ ਪੈਣਾ ਹੈਗਾ।
ਠੀਕ ਹੈ ਜੀ।
ਤੇ ਨਕਸ਼ੇ ਤੇ ਕਲਾਸੀਕਲ ਫੁੱਲ ਪੂਰੀ ਘੈਂਟ ਆ ਕੋਠੀ। ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਵੀਡੀਓ ਦੇਖਿਓ ਤੁਸੀਂ ਐਂਡ ਤੱਕ ਉਹਦਾ ਵੀ ਕਿਵੇਂ ਸਿਸਟਮ ਆ, ਕੀ ਆ।
ਠੀਕ ਹੈ।
ਨਵੀਆਂ ਗੱਲਾਂ ਆਪਾਂ ਨੂੰ ਵੀ ਮਿਲਣਗੀਆਂ ਸਿੱਖਣ ਨੂੰ, ਨਵਾਂ ਕੰਮ ਹੈਗਾ।
ਬਿਲਕੁਲ ਜੀ।
ਚੱਲਦੇ ਆ ਹੁਣ, ਮਿਲਦੇ ਆ ਫਿਰ ਤੁਹਾਨੂੰ ਆਪਾਂ ਉੱਥੇ ਲੈਂਟਰ ਤੇ ਜਾ ਕੇ ਬਾਬੇ।
ਠੀਕ ਹੈ ਜੀ।
ਆਜੋ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਬਾਈ ਦੇ ਘਰ ਪਿੰਡ ਬਾਲਿਆਂ ਵਾਲੀ। ਤੁਸੀਂ ਦੇਖ ਰਹੇ ਹੋ ਢੂਲਾ ਜਿਹੜਾ ਕਰਕੇ ਜਾਲ ਵਗੈਰਾ ਬੰਨ੍ਹ ਕੇ ਮੂਹਰੇ ਡਾਊਨ ਪੋਰਚ ਦਾ ਕੰਮ ਹੈ ਜਿਹੜਾ ਤਿਆਰ ਕੀਤਾ ਪਿਆ ਹੈਗਾ ਮਿਸਤਰੀ ਬਾਈਆਂ ਨੇ। ਤੇ ਬਾਕੀ ਜਿਹੜੀ ਸਾਈਡ ਤੇ ਜਗ੍ਹਾ ਛੱਡੀ ਪਈ ਹੈ ਬਾਈ, ਉਹ ਲੈਂਟਰ ਵਾਲੇ ਦੋ ਚਾਰ ਦਿਨ ਠਹਿਰ ਕੇ ਪਊਗਾ, ਮਸ਼ੀਨ ਲੱਗੀ ਪਈ ਹੈ। ਜਿਹੜਾ ਬਾਈ ਅੱਜ ਲੈਂਟਰ ਪੈਣਾ, ਇਹ ਡਾਊਨ ਪੋਰਚ ਦਾ ਲੈਂਟਰ ਪੈਣਾ ਗਾ, ਲਗਭਗ ਢਾਈ ਤਿੰਨ ਸੌ ਦੇ ਕਰੀਬ ਜਿਹੜਾ ਏਰੀਆ ਗਾ। ਇਹਦੇ ਵਿੱਚ ਜਿਹੜੀਆਂ ਆਪਾਂ ਬਿਜਲੀ ਫਿਟਿੰਗ ਦੀਆਂ ਪਾਈਪਾਂ ਵਗੈਰਾ ਉਹ ਪਾਵਾਂਗੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਉੱਪਰੋਂ ਉੱਪਰੋਂ ਦਿਖਾਉਣੇ ਜਿਹੜਾ ਜਾਲ ਵਗੈਰਾ ਬੰਨਿਆ ਹੋਇਆ ਹੈਗਾ। ਬਾਕੀ ਬਾਈ ਕਲਾਸੀਕਲ ਕੋਠੀ ਆ ਇਹ ਫੁੱਲ, ਪੂਰੇ ਕਮਰੇ ਵਗੈਰਾ ਇਹਦੇ ਖੁੱਲੇ ਡੁੱਲੇ ਕਮਰੇ ਆ। ਨਾਲ ਆ ਦੂਸਰੇ ਭਾਈ ਦੀ ਕੋਠੀ ਆ ਬਾਈ, ਇਕੱਠੀ ਮਕਾਨ ਬਾਈ ਬਣਾ ਰਿਹਾ ਹੈਗਾ। ਤੇ ਹੁਣ ਤੁਹਾਨੂੰ ਆਪਾਂ ਉੱਪਰ ਦਿਖਾਉਣੇ ਆ, ਮੋਲਡਿੰਗ ਬਣਾਈ ਹੋਈ ਆ ਮਿਸਤਰੀ ਨੇ। ਮੋਲਡਿੰਗ ਦੇ ਉੱਪਰ ਬਾਈ ਨਿੰਦਰ ਬਾਈ ਨੇ ਮਾਰਤੀ ਖਲ। ਹਰੇਕ ਮਿਸਤਰੀ ਦਾ ਬਾਈ ਦੇਖੋ ਆਪਦਾ ਆਪਦਾ ਹਿਸਾਬ ਆ, ਕੋਈ ਫਰਮੇ ਨਾਲ ਮੋਲਡਿੰਗ ਬਣਾਉਂਦਾ, ਕੋਈ ਪੀਓਪੀ ਨਾਲ ਬਣਾਉਂਦਾ ਤੇ ਕੋਈ ਸਮੈਂਟ 'ਚ, ਹਰੇਕ ਦਾ ਅਲੱਗ-ਅਲੱਗ ਤਰੀਕਾ ਹਨਾ। ਤੇ ਆਹ ਬਾਈ ਪਾ ਰਿਹਾ ਆਪਣਾ ਟੂਟੀਆਂ ਵਾਲੀਆਂ ਪਾਈਪਾਂ ਬਾਈ ਪਲੰਬਰ ਬਾਈ, ਇਹ ਬਾਈ ਨਾਲ ਦੀ ਨਾਲ ਵਿੱਚ ਹੀ ਸੈਟਿੰਗ ਕਰ ਰਿਹਾ ਬਾਈ। ਇਹ ਪਾਈਪਾਂ ਆਪਾਂ ਨੂੰ ਜਿੱਥੇ ਵੀ ਕਿਤੇ ਹੁੰਦਾ ਪੁਆਇੰਟ ਨਾਲ ਦੀ ਨਾਲ ਹੀ ਪਾਉਣੀਆਂ ਚਾਹੀਦੀਆਂ ਨੇ। ਬਾਕੀਆਂ ਬਾਈ ਆਪਾਂ ਨਕਸ਼ੇ ਤੇ ਕੰਮ ਕੀਤਾ, ਸਾਰਾ ਨਕਸ਼ਾ ਬਣਿਆ ਹੋਇਆ ਸੀ, ਟੂਟੀਆਂ ਵਾਲਾ ਬਾਈ ਵੀ ਨਕਸ਼ੇ ਤੇ ਕਰ ਰਿਹਾ ਹੈਗਾ। ਨਕਸ਼ੇ ਦੇ ਉੱਪਰ ਆਪਾਂ ਨੂੰ ਇੱਥੇ ਕੰਸੀਲਡਾਂ ਦਿੱਤੀਆਂ ਸੀ ਤੇ ਇੱਕ ਫੈਨ ਬਾਕਸ ਦਿੱਤਾ ਸੀਗਾ। ਆਹ ਤੁਸੀਂ ਦੇਖ ਰਹੇ ਹੋ ਬਾਈ ਸਾਈਡ ਤੇ ਜਿਹੜੀ ਕੋਠੀ ਦਿਖ ਰਹੀ ਹੈ, ਖੁੱਲੇ ਡੁੱਲੇ ਕਮਰੇ ਆ ਇਹਦੇ। ਦੋ ਚਾਰ ਦਿਨਾਂ 'ਚ ਇਹਦਾ ਜਿਹੜਾ ਨੈਕਸਟ ਲੈਂਟਰ ਆ ਉਹ ਪਊਗਾ। ਤੇ ਅੱਜ ਡਾਊਨ ਲੈਂਟਰ ਪੈ ਰਿਹਾ ਹੈਗਾ। ਬਾਕੀ ਬਾਈ ਨੇ ਆ ਦੇਖੋ ਤਿਆਰ ਕਰਕੇ ਜਮਾਂ ਲੈਂਟਰ ਤੇ ਕਰਕੇ ਛੱਡਿਆ ਹੋਇਆ ਕੰਮ, ਬਸ ਇਕੱਲਾ ਢੂਲਾ ਹੀ ਕਰਨਾ ਇਸ ਤੋਂ ਬਾਅਦ। ਤੇ ਹੁਣ ਬਾਈ ਆਪਣੀਆਂ ਜਿਹੜੀਆਂ ਬਿਜਲੀ ਵਾਲੀਆਂ ਪਾਈਪਾਂ ਉਹ ਆਪਾਂ ਪਾਵਾਂਗੇ ਇਹਦੇ ਵਿੱਚ। ਇਹਦੇ ਵਿੱਚ ਬਾਈ ਮੇਨ ਕੀ ਦਿੱਕਤ ਆ ਗਈ ਆਪਾਂ ਨੂੰ, ਜਿਹੜਾ ਬੀਮ ਸੀਗਾ ਉਹ ਸੈਂਟਰ ਤੋਂ ਆਊਟ ਰੱਖਿਆ ਹੋਇਆ ਸੀ ਨਕਸ਼ੇ ਤੇ, ਜਾਲ ਵਾਲੇ ਵੀਰਾਂ ਨੇ ਭੁਲੇਖੇ ਨਾਲ ਸੈਂਟਰ 'ਚ ਰੱਖਤਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵਿੰਗਾ ਟੇਢਾ ਜਿਹਾ ਕੀਤਾ। ਕਈ ਵਾਰੀ ਕਮੈਂਟ ਕਰੀ ਜਾਣਗੇ ਬਾਈ ਤੇ ਬੀਮ ਟੇਢਾ ਪਿਆ, ਇਹ ਬਾਈ ਮਿਸਤਰੀ ਨੇ ਤਾਂ ਸਹੀ ਰੱਖਿਆ ਸੀ, ਪਰ ਆਪਣਾ ਫੈਨ ਬਾਕਸ ਦੇ ਚੱਕਰ ਦੇ ਕਾਰਨ ਥੋੜ੍ਹਾ ਜਿਹਾ ਇਹਨੂੰ ਹਿਲਾਉਣਾ ਪੈ ਗਿਆ, ਕਿਉਂਕਿ ਤੁਹਾਨੂੰ ਪਤਾ ਬਾਈ ਬੀਮ ਤਾਂ ਵਿੱਚ ਲੁਕ ਜਾਣਾ ਤੇ ਫੈਨ ਬਾਕਸ ਜੇ ਆਪਾਂ ਆਊਟ ਰੱਖਤਾ ਥੱਲੇ, ਕੱਲ੍ਹ ਨੂੰ ਮੁੜ ਕੇ ਮਾਈਨਸ ਪਲੱਸ ਵਗੈਰਾ ਹੋਣੀ ਹੈ ਤੇ ਫਿਰ ਬਾਈ ਇਹ ਸਾਰੀ ਸਾਰਾ ਥੱਲੇ ਸਿਸਟਮ ਜਿਹੜਾ ਆਊਟ ਹੋ ਜਾਊਗਾ। ਇਸ ਤਰ੍ਹਾਂ ਬਾਈ ਆਪਾਂ ਚਾਰ ਕੰਸੀਲਡਾਂ ਲਾ ਕੇ ਸਾਈਡਾਂ ਤੇ ਵਿਚਾਲੇ ਆਪਾਂ ਇਹਦੇ ਇੱਕ ਰੱਖਤਾ ਫੈਨ ਬਾਕਸ, ਚਾਰੇ ਪਾਸੇ ਟੇਪ ਵਗੈਰਾ ਲਾ ਕੇ, ਅਖਬਾਰ ਲਾ ਕੇ ਇੱਕ ਪਾਈਪ ਬਾਈ ਮੇਨ ਕੱਢਤੀ।
ਬਾਕੀ ਤੁਹਾਨੂੰ ਆਪਣਾ ਕੰਮ ਆ ਜਿਹੜਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਜਲਦੀ ਬਾਈ ਆਪਾਂ ਇਹਦੀ ਇੱਕ ਵੱਡੀ ਵੀਡੀਓ ਹੋਰ ਨੈਕਸਟ ਲੈਂਟਰ ਦੀ ਤੇ ਹੋਰ ਵਿੱਚੋਂ ਸਾਰੀ ਤੁਹਾਡੇ ਨਾਲ ਬਾਈ ਅਪਡੇਟ ਜਿਵੇਂ ਜਿਵੇਂ ਹੋਊ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਇਸ ਤਰ੍ਹਾਂ ਦੇ ਬਾਈ ਵੀਡੀਓ ਦੇਖਣ ਲਈ ਆਪਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਬਾਈ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।